ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਖਾਨ ਮਲੱਕ ਵਿੱਚ ਜੋ ਰਾਮ ਤੀਰਥ ਇੱਕ ਇਤਿਹਾਸਕ ਮੰਦਿਰ ਹੈ, ਜੋ ਮਤਲਬ ਕਾਫੀ ਚਿਰਾਂ ਤੋਂ ਇੱਥੇ ਜਿਹੜਾ ਵਾ ਮੇਲੇ ਦੇ ਰੂਪ ਵਿੱਚ ਬਹੁਤ ਤਗੜਾ ਮੇਲਾ ਲੱਗਦਾ। ਹਰ ਸਾਲ ਹੀ ਜਿਹੜਾ ਇਤਿਹਾਸਕ ਮੇਲਾ ਜਿਹੜਾ ਮਨਾਇਆ ਜਾਂਦਾ ਵਾ। ਉਸੇ ਤਰ੍ਹਾਂ ਅੱਜ ਵੀ ਰਾਮ ਤੀਰਥ ਵਿਖੇ ਇਤਿਹਾਸਕ ਮੇਲਾ ਜਿਹੜਾ ਮਨਾਇਆ ਗਿਆ। ਇਸ ਵਿੱਚ ਸਾਰਾ ਹੀ ਨਗਰ ਖਾਨ ਮਲੱਕ ਬਾਬਾ ਜੋਗਾ ਸਿੰਘ ਦੀ ਰਹਿਨੁਮਾਈ ਹੋ ਜਿਹੜਾ ਸਾਰਾ ਮੇਲੇ ਦਾ ਜਿਹੜਾ ਸੀਗਾ ਪ੍ਰਬੰਧ ਕੀਤਾ ਗਿਆ। ਸਾਰਾ ਦਿਨ ਪਹਿਲਾਂ ਨਗਰ ਕੀਰਤਨ ਆਪਣੇ ਦੀਵਾਨ ਚੱਲਦੇ ਰਹੇ, ਸਾਰਾ ਦਿਨ ਅਟੁੱਟ ਗੁਰੂ ਕੇ ਲੰਗਰ ਵਰਤੇ। 4 ਵਜੇ ਤੋਂ ਬਾਅਦ ਫਿਰ ਕਬੱਡੀ ਦੀਆਂ ਜਿਹੜੀਆਂ ਨੇ ਟੂਰਨਾਮੈਂਟ ਕਰਵਾਏ ਗਏ। ਸੋ ਸਾਰੇ ਹੀ ਨਗਰ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੇ ਕੋਲ ਕਾਫੀ ਕਮੀਆਂ ਪੇਸ਼ੀਆਂ ਰਹਿ ਗਈਆਂ ਨੇ। ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਾਲ ਦੇ ਵਿੱਚ ਜਦੋਂ ਦੁਬਾਰਾ ਮੇਲਾ ਆਵੇ, ਕੋਈ ਕਮੀ ਪੇਸ਼ੀ ਨਾ ਰਵੇ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਾਡੇ ਨਗਰ ਖਾਨ ਮਲੱਕ ਤੇ ਇਲਾਕੇ ਦੇ ਹੋਰ ਵੀ ਨਗਰ ਲਾਗੇ, ਤਲਵੰਡੀ ਨਗਰ ਆ, ਜੱਫਰਵਾਲ ਆ, ਡੇਰੀਵਾਲ ਆ, ਧਾਰੀਵਾਲ ਕਲਾਂ ਆ, ਸਾਰੇ ਹੀ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਰਾਮ ਤੀਰਥ ਦਾ ਇਤਿਹਾਸਕ ਮੇਲਾ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ ਵਾ। ਇਹ ਜਿਹੜਾ ਸਾਰਾ ਕ੍ਰੈਡਿਟ ਜਾਂਦਾ ਵਾ ਧੰਨ ਧੰਨ ਬਾਬਾ ਜੋਗਾ ਸਿੰਘ ਜੀ ਹੁਣਾਂ ਨੂੰ, ਕਾਰ ਸੇਵਾ ਵਾਲਿਆਂ ਨੂੰ ਜਾਂਦਾ ਵਾ। ਉਹਨਾਂ ਦੀ ਅਪਾਰ ਕਿਰਪਾ ਹੋਈ ਆ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਮੇਲਾ ਸੰਪੂਰਨ ਹੋਇਆ ਵਾ। ਬਹੁਤ ਬਹੁਤ ਧੰਨਵਾਦ ਸਾਰੀ ਆਈ ਹੋਈ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।